ਦੋਸਤੋ, ਆਪਾਂ ਆਏ ਹੋਏ ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਸ੍ਰੀ ਸੁਲਤਾਨਪੁਰ ਲੋਧੀ, ਤੇ ਆਪਾਂ ਆਏ ਹਾਂ ਜੀ ਬੇਬੇ ਨਾਨਕੀ ਦੇ ਉਸ ਪੁਰਾਤਨ ਘਰ, ਜਿੱਥੇ ਬੇਬੇ ਨਾਨਕੀ ਤੇ ਉਹਨਾਂ ਦੇ ਪਤੀ ਸ੍ਰੀ ਜੈ ਰਾਮ ਜੀ ਰਹਿੰਦੇ ਸੀ। ਤੇ ਇਸ ਪੁਰਾਤਨ ਘਰ ਵਿੱਚ ਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਲਤਾਨਪੁਰ ਲੋਧੀ ਤੋਂ ਆਉਣ ਤੋਂ ਬਾਅਦ ਇੱਥੇ ਹੀ ਰਹੇ ਸੀ, ਤੇ ਵਿਆਹ ਹੋਣ ਤੋਂ ਬਾਅਦ, ਵਿਆਹ ਹੋਣ ਤੱਕ ਗੁਰੂ ਜੀ ਇੱਥੇ ਰਹੇ ਸੀ। ਵਿਆਹ ਹੋਣ ਤੋਂ ਬਾਅਦ ਉਹ ਚਲੇ ਗਏ ਸੀ ਗੁਰੂ ਕੇ ਬਾਗ। ਤੇ ਆਪਾਂ ਤੁਹਾਨੂੰ ਉਸ ਖੂਹੀ ਦੇ ਦਰਸ਼ਨ ਵੀ ਕਰਵਾਵਾਂਗੇ, ਜਿੱਥੇ ਜਦੋਂ ਗੁਰੂ ਨਾਨਕ ਦੇਵ ਜੀ ਉਦਾਸੀ ਤੇ ਗਏ ਸੀ ਤਾਂ ਭੈਣ ਨਾਨਕੀ ਨੇ ਪ੍ਰਸ਼ਾਦਾ ਤਿਆਰ ਕਰਕੇ ਉੱਥੋਂ ਖੂਹੀ ਤੋਂ ਜਲ ਲੈ ਕੇ ਪ੍ਰਸ਼ਾਦਾ ਤਿਆਰ ਕੀਤਾ ਸੀ ਤੇ ਗੁਰੂ ਜੀਆਂ ਨੂੰ, ਆਪਣੇ ਵੀਰ ਨੂੰ ਯਾਦ ਕੀਤਾ ਸੀ, ਤਾਂ ਗੁਰੂ ਮਹਾਰਾਜ ਜੀਆਂ ਨੇ ਬੇਬੇ ਨਾਨਕੀ ਨੂੰ ਦਰਸ਼ਨ ਦਿੱਤੇ ਸੀ। ਇਹ ਇਤਿਹਾਸਕ ਘਰ ਬੇਬੇ ਨਾਨਕੀ ਜੀ ਦਾ ਹੈ ਅਤੇ ਆਪਾਂ ਉਸ ਇਤਿਹਾਸਕ ਖੂਹੀ ਦੇ ਵੀ ਦਰਸ਼ਨ ਕਰਵਾ ਰਹੇ ਹਾਂ। ਇਸ ਖੂਹੀ ਵਿੱਚੋਂ ਬੇਬੇ ਨਾਨਕੀ ਜੀ ਜਲ ਵਰਤਿਆ ਕਰਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਜਦ ਉਦਾਸੀ ਤੇ ਗਏ ਸਨ ਤਾਂ ਬੇਬੇ ਜੀ ਨੇ ਇਸ ਖੂਹੀ ਵਿੱਚੋਂ ਜਲ ਲੈ ਕੇ ਪ੍ਰਸ਼ਾਦਾ ਤਿਆਰ ਕਰਕੇ ਵੀਰ ਜੀ ਨੂੰ ਯਾਦ ਕੀਤਾ, ਤਾਂ ਗੁਰੂ ਜੀ ਨੇ ਆ ਕੇ ਪ੍ਰਸ਼ਾਦਾ ਛਕਿਆ ਅਤੇ ਭੈਣ ਜੀ ਨੂੰ ਦਰਸ਼ਨ ਦਿੱਤੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰ ਦਿਓ ਜੀ। ਬੋਲੋ ਜੀ ਵਾਹਿਗੁਰੂ।